ਸਿੰਘ ਇਹ ਨਾਦਰ ਪਰਸਨ ਹੈਗਾ ਗੁਲਾਬਗੜ੍ਹ ਦਾ ਰਹਿਣ ਵਾਲਾ ਹੈ ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੋਤੀ ਮੰਗੀ ਤੇ ਉਹਨੂੰ ਥ੍ਰੈਡ ਕਾਲ ਦਿੱਤੀ ਸੀਗੀ ਪਰ ਪੁਲਿਸ ਨੇ ਇਮੀਡੀਟਲੀ 10 ਤਾਰੀਖ ਨੂੰ ਹੀ ਜੋ ਕਨਸਰਨਡ ਤਾਰਾਮਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਹਿਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਰੀਕ ਤੱਕ ਇਨ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇਹ ਸੇਵਕ ਨਾ ਦਾ ਪਰਸਨ ਹੈਗਾ ਉਦੇ ਤੱਕ ਪਹੁੰਚੇ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਫਿਰ ਨਾਮਿਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਪਾਲ ਕਰ ਰਹੀ ਸੀ ਅਜੋ ਸੇਵਕ ਹੈਗਾ ਇਹਦੇ ਉੱਪਰ ਪੁਰਾਣੀ ਬੀਐਫਆਈਆਰਸ ਹੈ ਚੋਰੀ ਦੀ ਬੀਐਫਆਈਆਰ ਹੈ ਐਨਡੀਪੀਐਸ ਦਾ ਵੀ ਕੰਮ ਕਰਦਾ ਹੈ ਤੇ ਉਹ ਉਹਦੀ ਫਿਰ ਜਦੋਂ ਪੁਲਿਸ ਪਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ अर्ਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਦੀ ਜੋ ਟੀਮ ਹੈਗੀ ਉਹ ਇੱਥੇ ਪੈਟਰੋਲਿੰਗ ਕਰਦੇ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹ ਉਹਨੂੰ ਵੀ ਐਂਟੀਸੀਪੇਟਡ ਸੀਗਾ ਮਾੜਾ ਬੰਦਾ ਹੈਗਾ ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਤੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪਤਲ ਹੈ ਉੱਥੇ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ ਤੇ ਅੱਗੇ ਵੀ ਹੁਣ ਜਦੋਂ ਠੀਕ ਹੋ ਜਾਂਦਾ ਉਹਦੀ ਪੁੱਛਗਿੱਛ ਕਰਕੇ ਅੱਗੇ ਉਹ ਉਹਦਾ ਕਿਸੇ ਹੋਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ ਉਹ ਸਾਰਾ ਹਜੇ ਤਫ਼ਤੀਸ਼ ਦਾ ਪਾਰਟ ਹੈਗਾ ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ ਚ ਥ੍ਰੈਟ ਕਾਲ ਦੇ ਰਿਹਾ ਸੀਗਾ ਉਹਨੂੰ ਫੜਿਆਏਗਾ ਮੈਮ ਪਹਿਲਾਂ ਕਿੰਨੇ ਕੇ ਮਾਮਲੇ ਦਰਜੀ ਪਹਿਲੇ ਦੇ ਕਲਾਬ ਇਹਦੇ ਉੱਪਰ ਦੋ ਐਫਆਈਆਰ ਹੁਣ ਤੱਕ ਹੈ ਤੇ ਇਹ ਇੱਕ ਇੱਕ ਹੋਰ ਵੀ ਕਿਉਂਕਿ ਅੱਜ ਜੋ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜ਼ਬਤੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਹੀ ਨੋਮੀਨੇਟਡ ਨਹੀਂ ਹੈ ਤੇ ਚੋਰੀ ਤੇ ਐਨਡੀਪੀਐਸ ਦਾ ਕੰਮ ਕਰਨ ਦਾ ਦੀ ਸੀਗਾ ਜੀ ਪਹਿਲਾ ਮਾਮਲਾ ਦਰਜ ਨਹੀਂ ਕੋਈ ਲਿੰਕ ਹੈ ਪਹਿਲਾਂ ਕੋਈ ਲਿੰਕ ਹੈਗਾ ਸੀ ਪਹਿਲਾਂ ਕਿਸੇ ਨਾਲ ਦੇ ਨਹੀਂ ਉਹੀ ਮੈਂ ਕਹਿ ਰਹੀ ਹਾਂ ਕਿ ਹਜੇ ਕਿਉਂਕਿ ਇਹਨੂੰ ਸਿਰਫ ਕਿਉਂਕਿ ਇੰਜਰਡ ਹੈਗਾ ਤੇ ਇਹਦੀ ਪੁੱਛਗਿੱਛ ਬਾਕੀ ਹੈਗੀ ਤੇ ਜਦੋਂ ਇਹਦੀ ਇੰਟਰੋਗੇਸ਼ਨ ਪੁੱਛਗਿੱਛ ਹੋएगी ਤੇ ਅੱਗੇ ਇਹਦੇ ਨਾਲ ਦੇ ਹੋਰ ਸਾਥੀ ਹੈ ਨਹੀਂ ਉਹਨਾਂ ਦਾ ਪਤਾ ਲੱਗ ਜਾਏਗਾ ਤੇ ਆਗੀ ਫਿਰ ਤਫਤੀਸ਼ ਕਿਉਂਕਿ ਹਜੇ ਤੱਕ ਪਹਿਲਾਂ ਹੀ ਦੋਸ਼ੀ ਫੜਿਆ ਗਿਆ ਹੈਗਾ ਤੇ ਅੱਗੇ ਇਹਦੀ ਤਫਤੀਸ਼ ਚੱਲਦੀ ਰਹੇਗੀ ਤੇ ਅੱਗੇ ਕਿਸੇ ਔਰ ਨੇ ਵੀ ਅਗਰ ਇਦਾਂ ਦਾ ਕੁਝ ਇਹਦੀ ਮਦਦ ਕੀਤੀ ਹੈ ਜਾਂ ਕਿਸੇ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ ਉਹ ਉਹਨੂੰ ਵੀ ਫਿਰ ਅੱਗੇ ਅਸੀਂ ਨਾਮਿਨੇਟ ਕਰਕੇ ਜੀ ਹੁਣ ਇਹਦੀ ਤਫਤੀਸ਼ ਕਵੈਸਚਨਿੰਗ ਹੋਈ ਨਹੀਂ ਹੈ ਹੁਣ ਤੈਨੂੰ ਸਿਰਫ ਅਸੀਂ ਇਲਾਜ ਦੇ ਲਈ ਭੇਜਿਆ ਹੈਗਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ ਚ ਇਹ ਆ ਸਕਦਾ ਹੈਗਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਫਿਰ ਚੈਕਿੰਗ ਇੱਥੇ ਸ਼ੁਰੂ ਕਰ ਲਈ ਸੀਗੀ ਤੇ ਇਸ ਕਰਕੇ ਇਹਨੂੰ ਫਿਰ ਇੰਟਰਵਿਨ ਤੇ ਇੰਟਰਸੈਪਟ ਕੀਤਾ ਗਿਆ ਤੇ ਅੱਗੇ ਦੀ ਪੁੱਛਗਿੱਛ ਤੋਂ ਹੀ ਡੀਟੇਲਸ ਪਤਾ ਲੱਗਣ ਗਿਆ ਅੱਜ ਕੱਲਾ ਸੀਗਾ ਤੇ ਬਾਈਕ ਤੇ ਉੱਪਰ ਆ ਰਿਹਾ ਸੀਗਾ ਤੇ ਹੁਣ ਅੱਗੇ ਕਵੈਸਚਨਿੰਗ ਤੋਂ ਪਤਾ ਲੱਗੇਗਾ ਕਿ ਹੋਰ ਇਹਦੇ ਨਾਲ ਕੋਈ ਸੀਗਾ ਨਹੀਂ ਸੀਗਾ ਹਥਿਆਰ ਸੀਮਣੇ ਦੇਸੀ ਕਟਾ ਇਹ ਹਾਂਜੀ ਕੰਟਰੀ ਲੱਗਦਾ ਹੈਗਾ ਤੇ ਆ ਬਾਕੀ ਇਹਦਾ ਪੂਰਾ ਅਗਰ ਔਰ ਵੀ ਅਗਰ ਵੈਪਨ ਵਗੈਰਾ ਵੀ ਇਹਦੇ ਕੋਲ ਹੈ ਜਾਂ ਕੁਝ ਹੋਰ ਵੀ ਇਹ ਕੰਮ ਕਰਦਾ ਕਿਸੇ ਦੇ ਬਿਹਫ ਤੇ ਕਰਦਾ ਹੈ ਉਹ ਸਾਰਾ ਸਿਕਰੀਗੇ ਮੈਂ ਇਹਦੇ ਲੱਤ ਤੋਂ ਬਚੀ ਸੀ ਜਾਂ ਫਿਰ ਇਸਨੇ ਨੈਟਵਰਕ ਕਾਲ ਦੂਸਰੀ ਕੀਤੀ ਸੀ ਕਿ ਉਹ ਐਨੇ ਉਹ ਪੁਲਿਸ ਨੇ ਉਹੀ ਸਾਰਾ ਚੈੱਕ ਕਰਦੇ ਹੋਏ ਫੋਨ ਨੰਬਰ ਜੋ ਸੀਗਾ ਉਹ ਇਹਨੇ ਕਿਸੇ ਦਾ ਫੋਨ ਵਰਤ ਕੇ ਤੇ ਇੱਕ ਉਹ ਸਾਰਾ ਟੈਕਨੀਕਲੀ ਹੀ ਪੁਲਿਸ ਨੇ ਐਨੋ ਆਇਡੈਂਟੀਫਾਈ ਕੀਤਾ ਤੇ ਉਹ ਨੰਬਰ ਦੀ ਹੀ ਟ੍ਰੇਸਿੰਗ ਤੋਂ ਇਹਦਾ ਪਤਾ ਲੱਗ ਗਿਆ ਸੀ ਲੱਗਦਾ ਕਿ ਹਾਂਜੀ ਦੇਖਿਓ ਪੁਲਿਸ ਸਿਖਲਾਈ ਦਾ ਜੋ ਟਾਂਗ ਹੁੰਦਾ ਹੈਗਾ ਤੇ ਜਦੋਂ ਕੋਈ ਵੀ ਦੋਸ਼ੀ ਹੁੰਦਾ ਹੈਗਾ ਉਹਨੂੰ ਜਦੋਂ ਫੜਨਾ ਹੈਗਾ ਤੇ ਪੁਲਿਸ ਉਹਨੂੰ ਭਜਣ ਤੋਂ ਪ੍ਰੀਵੈਂਟ ਕਰਨ ਦੇ ਲਈ ਪੁਲਿਸ ਟਰਾਈ ਹੀ ਕਰਦੀ ਹੈਗੀ ਤੇ ਲੱਤ ਦੇ ਥੱਲੇ ਹੀ ਟਰਾਈ ਕਰਦੇ ਸੀ ਤੇ ਉੱਥੇ ਹੀ ਇਹਦੀ ਲੱਗੀ ਤਾਂ ਕਿ ਇਹਨੂੰ ਭਜਣ ਤੋਂ ਰੋਕੇ ਜਾ ਸਕੇ ਪਹਿਲਾਂ ਵੀ ਐਨਕਾਊਂਟਰ ਲੱਤਾਂ ਲਈ ਹੁੰਦੇ ਨੇ ਹਮ ਸਭ ਹਾਈ ਕੋਰਟ ਨੇ ਵੀ ਇੱਕ ਕੀਤਾ ਸੀ ਨਹੀਂ ਉਹ ਪੁਲਿਸ ਦੇ ਸਿਕਲਾਈ ਦਾ ਟਾਂਗੀ ਨਹੀਂ ਦੇਖਿਓ ਪੁਲਿਸ ਦਾ ਪੁਲਿਸ ਦਾ ਸਿਕਲਾਈ ਦਾ ਟਾਂਗੀ ਆ ਹੁੰਦਾ ਹੈ ਕਿ ਕਿਸੇ ਨੂੰ ਭਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ 'ਤੇ ਲੱਤ ਦੇ ਥੱਲੇ ਕਰਦੀ ਤਾਂ ਕਿ ਉਹਨੂੰ ਫੜਿਆ ਜਾ ਸਕੇ ਉਹਦਾ ਕੋਈ ਪੁਲਿਸ ਸਿਖਲਾਈ ਦਾ ਟੰਗ ਹੀ ਆਈ ਹੁੰਦਾ ਹੈਗਾ ਜੀ ਜੀ ਕੋਈ ਜੁਡੀਸ਼ੀਅਲ ਇਨਕੁਆਰੀ ਹੋਏਗੀ ਜਾਂ ਇੱਥੇ ਹੀ ਜੋ ਪੁਲਿਸ ਨੇ ਕਰਤਾ ਹੋਵੇਗੀ ਨਹੀਂ ਇਨਕੁਆਰੀ ਹੁੰਦੀ ਜੀ ਪ੍ਰੋਪਰ ਪ੍ਰੋਪਰ ਲੀਗਲ ਕਾਰਵਾਈ ਹੁੰਦੀ ਹੈਗੀ ਆਹੀ ਮੈਂ ਕਹਿ ਰਿਹਾ ਕਿ ਜਦੋਂ ਵੀ ਕੋਈ ਦੋਸ਼ੀ ਹੁੰਦਾ ਹੈ ਉਹ ਸਿਖਲਾਈ ਦਾ ਜੋ ਟੰਗ ਹੁੰਦਾ ਹੈਗਾ ਉਹ ਕਿਸੇ ਨੂੰ ਭਜਣ ਤੋਂ ਰੋਕਣ ਦੇ ਲਈ ਪੁਲਿਸ ਪੁਆਇੰਟ ਹੀ ਲੈਗ ਦੇ ਉੱਪਰ ਕਰਦੀ ਹੈ ਤਾਂ ਕਿ ਉਹਨੂੰ ਭੱਜਣ ਤੋਂ ਰੋਕਿਆ ਜਾ ਸਕਿਆ। ਪਤਾ ਲੱਗਿਆ ਇੱਥੇ ਕੀ ਕਰ ਰਿਹਾ ਸੀ ਗੈਂਗਸਟਰ। ਉਹ ਆ ਰਿਹਾ ਸੀਗੇ ਨੂੰ ਇੰਟਰਸੈਪਟ ਕੀਤਾ ਗਿਆ ਹੈਗਾ। ਕਿੱਧਰੋਂ ਆ ਰਿਹਾ ਸੀਗਾ? ਆ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਥੇ ਉਹ ਆ ਰਿਹਾ ਸੀਗਾ ਕੋਟ ਸ਼ਬੀਰ ਜੀ ਦੀ ਜੋ ਪੁਲਿਸ ਪਾਰਟੀ ਹੈ ਸਾਹਮਣੇ ਤੋਂ ਉਹਨਾਂ ਨੇ ਇਹਨੂੰ ਦੇਖਿਆ ਹੈਗਾ ਤੇ ਏਰੀਆ 'ਚ ਪੈਟਰੋਲਿੰਗ ਕਰਕੇ ਚੈਕਿੰਗ ਕਰ ਰਹੇ ਸੀਗੇ। ਇਹ ਸਮਝੇ ਦਾ ਵਾਕਿਆ ਮੈਡਮ। ਇਹ ਸਵੇਰ ਅਰਲੀ ਮਾਰਨਿੰਗ ਦਾ ਹੈਗਾ ਜੀ। ਕਿੰਨੇ ਵਜੇ ਦਾ ਹੋਣਾ ਹੈ ਜੀ? ਅਰਲੀ ਮਾਰਨਿੰਗ ਦਾ ਮੈਂ ਕਹਿ ਰਿਹਾ ਸਾਢੇ 6-7 ਵਜੇ ਤੋਂ ਪਹਿਲਾਂ ਦਾ ਹੈਗਾ। ਮੈਡਮ ਹਨੇਰਾ ਹੁੰਦਾ ਉਸ ਵੇਲੇ ਤਾਂ ਜੀ। ਹ ਮੈਂ ਪਹਿਲਾਂ ਜਿੱਦਾਂ ਗੁਲਾਬਗੜ੍ਹ ਵੀ ਇਨਕਾਉਂਟਰ ਹੋਇਆ ਸੀ ਉੱਚੇ ਵੀ ਸਵਾਲ ਖੜੇ ਹੋਏ ਸੀ ਉਹ ਵੀ ਅਹੀਂ ਇਨਸੀਡੈਂਟ ਬਣਾਇਆ ਗਿਆ ਸੀ ਵੀ ਅਰਲੀ ਮਾਰਨਿੰਗ ਕਿਉਂਕਿ ਲੋਕ ਵੀ ਨਹੀਂ ਹੁੰਦੇ ਕਿਸੇ ਨੂੰ ਪਤਾ ਨਹੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਹਾਂ ਏਰੀਆ 'ਚ ਦੇਖਿਓ ਜੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਹਾਂ ਏਰੀਆ 'ਚ ਪੁਲਿਸ ਦੇ ਕੋਲ ਇਨਫੋਰਮੇਸ਼ਨ ਸੀਗੀ ਕਿਉਂਕਿ ਆ ਸਾਡਾ ਵਾਂਟਡ ਸੀਗਾ 14 ਜਨਵਰੀ ਨੂੰ ਨੋਮੀਨੇਟ ਹੋ ਗਿਆ ਸੀਗਾ ਪਰਸਨ ਤੇ ਪੁਲਿਸ ਨੂੰ ਅੱਜ ਦੀ ਇਨਫੋਰਮੇਸ਼ਨ ਸੀਗੀ ਪੁਲਿਸ ਆਪਣਾ ਏਰੀਆ 'ਚ ਚੈਕਿੰਗ ਕਰ ਰਹੀ ਸੀਗੀ ਤੇ ਪੈਟਰੋਲਿੰਗ ਪਾਰਟੀ ਨੇ ਫਿਰ ਇੰਟਰਸੈਪਟ ਕੀਤਾ ਹੈਗਾ ਇਹ ਤਾਂ ਇੰਡੀਪੈਂਡੈਂਟ ਚਲੀ ਥੈਂਕ ਯੂ ਥੈਂਕ ਯੂ ਥੈਂਕ ਯੂ ਜੀ